ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਸਮੱਸਿਆਵਾਂ ਫੈਲ ਰਹੀਆਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਨੂੰ ਰਾਜਨੀਤਿਕ ਪ੍ਰਬੰਧ ਨੂੰ ਤੇ ਸਰਕਾਰਾਂ ਦੇ ਨੇਚਰ ਨੂੰ ਸਮਝਣਾ ਪਵੇਗਾ। ਔਰ ਫਿਰ ਜਦੋਂ ਅਸੀਂ ਸਿਸਟਮ ਨੂੰ ਬਦਲਣ ਦੀ ਗੱਲ ਕਰਾਂਗੇ, ਸਿਸਟਮ ਨੂੰ ਬਦਲ ਕੇ ਹੀ ਅਸੀਂ ਇਹ ਸਭ ਕੁਝ ਰੋਕ ਸਕਦੇ ਹਾਂ, ਵਰਨਾ ਨਹੀਂ ਰੋਕ ਸਕਦੇ। ਕਿਉਂਕਿ ਜਿਹੜਾ ਭਾਰਤ ਦੇ ਵਿੱਚ ਰਾਜ ਪ੍ਰਬੰਧ ਹੈ, ਉਹ ਪੂੰਜੀਵਾਦੀ ਲੀਹਾਂ ਤੇ ਉਸਰਿਆ ਹੋਇਆ ਜਗੀਰੂ ਰਹਿੰਦ ਖੂੰਹਦ ਵਾਲਾ ਪ੍ਰਬੰਧ ਹੈ। ਤਾਂ ਇਸ ਪ੍ਰਬੰਧ ਦੇ ਵਿੱਚ ਪੂੰਜੀਵਾਦ ਕੀ ਚਾਹੁੰਦਾ ਹੈ, ਉਹਦੇ ਹਿਸਾਬ ਨਾਲ ਸਾਰਾ ਕੁਝ ਹੋਣਾ। ਜਿਹੜੇ ਪਹਿਲਾਂ ਹੀ ਪੂੰਜੀਵਾਦੀ ਦੇਸ਼ ਨੇ, ਵਿਕਸਿਤ ਦੇਸ਼ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਦਾ ਹਾਲ ਵੇਖ ਲਓ। ਉੱਥੇ ਤਾਂ ਜਿਹੜੇ ਵਿਅਕਤੀ ਇਸ ਸਮਾਜ ਦੇ ਵਿੱਚ ਇਹ ਕਮਲ ਕੌਰ ਜਾਂ ਦੂਸਰੀਆਂ ਕੁੜੀਆਂ ਦੇ ਉੱਪਰ ਬਹੁਤ ਜ਼ਿਆਦਾ ਗੁੱਸੇ 'ਚ ਨੇ, ਜੇ ਉਹ ਉਹਨਾਂ ਦੇਸ਼ਾਂ ਦੇ ਸਮਾਜ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਚੀਨ, ਜਾਪਾਨ ਜਾਂ ਉਹ ਮਤਲਬ ਲਗਭਗ 70-80 ਦੇਸ਼ ਨੇ ਜਿਨ੍ਹਾਂ ਨੂੰ ਵਿਕਸਿਤ ਦੇਸ਼ ਕਿਹਾ ਜਾਂਦਾ ਹੈ, ਉਹਨਾਂ 'ਚ ਜਾ ਕੇ ਰਹਿਣ, ਤਾਂ ਉੱਥੇ ਤਾਂ ਸਾਡੇ ਨਾਲੋਂ ਕਿਤੇ ਸਭ ਕੁਝ ਗਾਂਹ ਦਾ ਹੀ ਚੱਲੀ ਜਾਂਦਾ ਹੈ। ਤਾਂ ਉਹ ਪੂੰਜੀਵਾਦੀ ਦੇਸ਼ਾਂ ਦਾ ਮਾਡਲ ਜਿਹੜਾ ਹੈ, ਉਹ ਇੱਥੇ ਵੀ ਲਾਗੂ ਕੀਤਾ ਜਾ ਰਿਹਾ ਹੈ। ਉਹ ਪਹਿਰਾਵੇ 'ਚ ਵੀ ਹੈ, ਉਹ ਖਾਣ ਪੀਣ 'ਚ ਵੀ ਹੈ, ਉਹ ਗੱਲਾਂ ਬਾਤਾਂ 'ਚ ਵੀ ਹੈ, ਉਹ ਪੂਰੀ ਜੀਵਨ ਸ਼ੈਲੀ 'ਚ ਹੈ।